ਹਾਂਜੀ ਦੋਸਤੋ, BaBa property channel ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਦੀ ਕੋਠੀ ਬਹੁਤ ਹੀ ਸ਼ਾਨਦਾਰ ਕੋਠੀ ਹੈ, ਡਬਲ ਸਟੋਰੀ ਜਿਹੜੀ ਹੈ ਕੋਠੀ ਬਣੀ ਹੋਈ ਆ। ਸੋ ਉਸ ਤੋਂ ਪਹਿਲਾਂ ਕੋਠੀ ਨੂੰ ਦੇਖੀਏ। ਜਿੰਨਾ ਵੀਰ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ ਆਲ ਤੇ ਸੈਟਿੰਗ ਕਰਕੇ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਸਕੇ। ਸੋ ਸਟਾਰਟਿੰਗ ਤੇ ਆਪਾਂ ਦੇਖ ਰਹੇ ਹਾਂ ਜੀ ਦੁਕਾਨ ਬਣੀ ਹੋਈ ਹੈ। ਸੋ ਪੋਰਚ ਜਿਹੜਾ ਕਾਫੀ ਖੁੱਲ੍ਹਾ ਡੁੱਲਾ ਹੈਗਾ ਔਰ ਬਹੁਤ ਹੀ ਖੂਬਸੂਰਤ ਇਸ ਕੋਠੀ ਦਾ ਕੰਮ ਹੋਇਆ ਵੀ ਆ। ਤੁਸੀਂ ਦੇਖੋਗੇ ਤਾਂ ਤੁਹਾਨੂੰ ਵੀ ਪਸੰਦ ਆਊਗੀ ਇਹ ਕੋਠੀ। ਸੋ ਲੌਬੀ ਦੀ ਗੱਲ ਕਰੀਏ, ਚਾਹੇ ਰਸੋਈ ਦੀ ਗੱਲ ਕਰੀਏ, ਚਾਹੇ ਬੈੱਡਰੂਮਾਂ ਦੀ ਗੱਲ ਕਰੀਏ, ਤਾਂ ਬਹੁਤ ਹੀ ਖੂਬਸੂਰਤ ਜਿਹੜੀ ਹੈ ਕੋਠੀ ਬਣੀ ਹੋਈ ਹੈ। ਸੋ ਇਸ ਵੇਲੇ ਆਪਾਂ ਹੈਗੇ ਹਾਂ ਜੀ ਡਰਾਇੰਗ ਰੂਮ ਦੇ ਵਿੱਚ ਔਰ ਤੁਸੀਂ ਦੇਖ ਰਹੇ ਹੋ ਇਸ ਕੋਠੀ ਦਾ ਡਰਾਇੰਗ ਰੂਮ। ਸੋ ਬਹੁਤ ਹੀ ਖੂਬਸੂਰਤ ਜਿਹੜਾ ਇਹ ਕੋਠੀ ਬਣੀ ਹੋਈ ਆ, ਬਹੁਤ ਹੀ ਸੋਹਣਾ ਇਸ ਕੋਠੀ ਦਾ ਜਿਹੜਾ ਕੰਮ ਆ ਉਹ ਹੋਇਆ ਵੀ ਆ। ਸੋ ਡਰਾਇੰਗ ਰੂਮ ਦੀ ਐਂਟਰੀ ਗੇਟ ਤੁਸੀਂ ਦੇਖ ਰਹੇ ਹੋ, ਬਹੁਤ ਹੀ ਪਿਆਰਾ ਜਿਹੜਾ ਉਹ ਬਣਿਆ ਹੋਇਆ। ਸੋ ਦੋ ਬੈੱਡਰੂਮ ਗਰਾਊਂਡ ਫਲੋਰ ਤੇ ਆ। ਟਾਇਲਸ ਦਾ ਕੰਮ ਜਿਹੜਾ ਬਹੁਤ ਸੋਹਣਾ ਹੋਇਆ ਵੀ ਹੈ, ਚਾਹੇ ਉਹ ਪੀਓਪੀ ਦੀ ਗੱਲ ਹੋਵੇ, ਚਾਹੇ ਡੋਰ ਦੀ ਹੋਵੇ, ਚਾਹੇ ਐਲਈਡੀ ਪੈਨਲ ਦੀ ਹੋਵੇ, ਚਾਹੇ ਡਰਾਇੰਗ ਰੂਮ ਦੀ ਹੋਵੇ। ਤੇ ਰਸੋਈ ਵੀ ਤੁਸੀਂ ਦੇਖੋਗੇ ਬਹੁਤ ਹੀ ਖੂਬਸੂਰਤ ਜਿਹੜੀ ਆ ਰਸੋਈ, ਬਹੁਤ ਹੀ ਖੂਬਸੂਰਤ ਜਿਹੜੀ ਆ ਲੋਬੀ ਸ਼ਿੰਗਾਰੀ ਹੋਈ ਆ ਕਬਰਡ ਦੇ ਨਾਲ, ਇੰਟੀਰੀਅਰ ਦੇ ਨਾਲ। ਸੋ ਬਹੁਤ ਹੀ ਵਧੀਆ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਜੇਕਰ ਇਹਦੇ ਆਪਾਂ ਰੇਟ ਦੀ ਗੱਲ ਕਰੀਏ ਤਾਂ 50 ਲੱਖ ਰੁਪਈਆ ਡਿਮਾਂਡ ਕੀਤੀ ਹੈ ਮਾਲਕ ਨੇ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਸੋ ਇਹ ਹੈਗਾ ਜੀ ਵਾਸ਼ਰੂਮ ਜਿਹੜੇ ਬੈੱਡਰੂਮਾਂ ਦੇ ਨਾਲ ਅਟੈਚ ਆ। ਪਿੱਛੇ ਜਿਹੜਾ ਜਾਲ ਆ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਦਿੱਤਾ ਹੋਇਆ। ਸੋ ਆਜੋ ਦੇਖਦੇ ਹਾਂ ਫਿਰ ਇਸ ਘਰ ਦੀ ਰਸੋਈ। ਸੋ ਰਸੋਈ ਦੇ ਵਿੱਚ ਕਬਰਡ ਦਾ ਕੰਮ ਆ ਜਿਹੜਾ ਬਹੁਤ ਹੀ ਖੂਬਸੂਰਤ ਹੋਇਆ ਵੀ ਆ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣੀ ਜਿਹੜੀ ਹੈ ਰਸੋਈ ਬਣੀ ਹੋਈ ਹੈ ਔਰ ਬਹੁਤ ਹੀ ਸੋਹਣਾ ਜਿਹੜਾ ਰਸੋਈ ਦਾ ਕੰਮ ਆ ਉਹ ਹੋਇਆ ਵੀ ਹੈ। ਸੋ ਬਹੁਤ ਹੀ ਵਧੀਆ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਕਾਫੀ ਖੁੱਲ੍ਹਾ ਡੁੱਲਾ ਜਿਹੜਾ ਪੋਰਚ ਆ, ਅੱਗੇ ਦੇ ਇੱਕ ਦੁਕਾਨ ਆ, ਡਰਾਇੰਗ ਰੂਮ ਆ, ਦੋ ਬੈੱਡਰੂਮ ਆ, ਰਸੋਈ ਆ, ਕਬਰਡ ਦਾ ਕੰਮ ਜਿਹੜਾ ਹੋਇਆ ਵੀ ਆ। ਤੇ ਆਜੋ ਇੱਕ ਝਾਤ ਮਾਰਦੇ ਆ ਆਪਾਂ ਫਸਟ ਫਲੋਰ ਤੇ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ BaBa property ਚੈਨਲ ਤੇ ਕੰਟੈਕਟ ਕਰੋ। ਐਡ ਦਾ ਕੋਈ ਪੈਸਾ ਨਹੀਂ ਲੱਗਦਾ, ਐਡ ਜਿਹੜੀ ਹੈ ਫ੍ਰੀ ਆਫ ਕਾਸਟ ਆਪਾਂ ਕਰਦੇ ਹਾਂ। ਸੋ ਉੱਪਰ ਦੀ ਗੱਲ ਕਰੀਏ ਤਾਂ ਇੱਕ ਬੈੱਡਰੂਮ ਆ, ਅਟੈਚ ਵਾਸ਼ਰੂਮ ਆ, ਇੱਕ ਬਾਲਕੋਨੀ ਆ ਤੇ ਬਾਕੀ ਖੁੱਲ੍ਹਾ ਡੁੱਲਾ ਜਿਹੜਾ ਵਿਹੜਾ ਛੱਡਿਆ ਹੋਇਆ। ਸੋ ਰੇਟ ਜਿਹੜਾ 50 ਲੱਖ ਰੁਪਈਆ ਡਿਮਾਂਡ ਕੀਤੀ ਹੈ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। ਔਰ ਤੁਸੀਂ ਵੀ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਤਾਂ ਜ਼ਰੂਰ ਕੰਟੈਕਟ ਕਰਿਓ। ਸਾਡਾ ਕੰਟੈਕਟ ਨੰਬਰ ਜਿਹੜਾ ਡਿਸਪਲੇ ਤੇ ਦਿੱਤਾ ਹੁੰਦਾ। ਸੋ ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ ਦੇ ਵਿੱਚ। ਬਹੁਤ ਬਹੁਤ ਧੰਨਵਾਦ।